ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਕੀ ਹੈ ਕਿ ਜਿਸ ਤਰ੍ਹਾਂ ਮੇਰੇ ਪਿੱਛੇ ਤੁਸੀਂ ਬਿਲਕੁਲ ਇਹ ਦੇਖ ਰਹੇ ਹੋਣੇ ਆ ਵੀ ਲੱਕੜ ਦੇ ਹੀ ਕੁਝ ਬਲੌਕਸ ਵਗੈਰਾ ਬਣੇ ਹੋਏ ਨੇ। ਬਲੌਕਸ ਨਹੀਂ ਇਹ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਵੀ ਕਨੇਡਾ ਦੇ ਵਿੱਚ ਜਿਹੜੇ ਕੰਕਰੀਟ ਦੇ ਮਕਾਨ ਆ ਉਹ ਨਹੀਂ ਬਣਦੇ ਤੇ ਇੱਥੇ ਜ਼ਿਆਦਾਤਰ ਜਾਂ ਕਹਿ ਲਓ ਵੀ 99% ਜਿਹੜੀ ਕੰਸਟਰਕਸ਼ਨ ਹੈ ਉਹ ਲੱਕੜ ਦੀ ਕੀਤੀ ਜਾਂਦੀ ਹੈ। ਤੇ ਲੱਕੜ ਵੀ ਕਾਫੀ ਮਜ਼ਬੂਤ ਹੈ ਜਿਹੜੀ ਇੱਥੇ ਦੇਖਣ ਨੂੰ ਮਿਲਦੀ ਹੈ। 50-50, 100-100 ਸਾਲ ਤੱਕ ਨਾ ਤਾਂ ਇਹਨੂੰ ਕਦੇ ਸਿਉਂਕ ਲੱਗਦੀ ਹੈ, ਨਾ ਹੀ ਇਹ ਪਾਣੀ ਨਾਲ ਗਲਦੀ ਹੈ। ਸੋ ਕਿਸ ਤਰ੍ਹਾਂ ਇਸ ਦਾ ਫਰੇਮ ਤਿਆਰ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਆਪਣੇ ਪੰਜਾਬੀ ਵੀਰ ਨੇ ਜਿਹੜੇ ਇਹਨਾਂ ਮਕਾਨਾਂ ਦੇ ਫਰੇਮ ਤਿਆਰ ਕਰਦੇ ਨੇ। ਇੱਥੇ ਵੀ ਤੁਹਾਨੂੰ ਦੱਸ ਦਵਾਂ ਵੀ ਆਪਣੇ ਕੁਰਾਲੀ ਅਤੇ ਨਜ਼ਦੀਕੀ ਪਿੰਡਾਂ ਦੇ ਵਿੱਚ ਜਿਹੜੇ ਨਜ਼ਦੀਕ ਦੇ ਪਿੰਡ ਨੇ, ਚਾਹੇ ਬਲਾਕ ਹੋਵੇ ਜਾਂ ਮਾਨਕਪੁਰ ਸ਼ਰੀਫ ਦੇ ਨਾਲ ਸੰਗਤਪੁਰਾ ਪਿੰਡ ਹੈ, ਉੱਥੋਂ ਦੇ ਜਸਵਿੰਦਰ ਸਿੰਘ ਜੱਸੀ ਜਿਹੜੇ ਇੱਥੇ ਇਹ ਫਰੇਮਿੰਗ ਦਾ ਕੰਮ ਕਰਦੇ ਨੇ। ਸੋ ਜੇਕਰ ਆਪਣੇ ਕਿਸੇ ਭਰਾ ਨੇ ਕਨੇਡਾ ਦੇ ਵਿੱਚ ਵੀ ਕੋਈ ਫਰੇਮਿੰਗ ਆਪਣੇ ਮਕਾਨ ਦਾ ਨਵਾਂ ਪਲਾਨ ਕਰਨਾ ਹੋਵੇ ਜਾਂ ਕੁਛ ਉਹਦੇ 'ਚ ਅਲਟਰੇਸ਼ਨ ਕਰਨੀ ਹੋਵੇ ਤਾਂ ਜਸਵਿੰਦਰ ਜੱਸੀ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਆ। ਉਹਨਾਂ ਦਾ ਜਿਹੜਾ ਮੋਬਾਈਲ ਨੰਬਰ ਹੈ ਇੱਥੋਂ ਦਾ ਕਨੇਡਾ ਦਾ, ਉਹ ਵੀ ਵਿੱਚ ਸ਼ੇਅਰ ਕਰ ਦਾਂਗੇ। ਇਹਨਾਂ ਦੁਆਰਾ ਤਿਆਰ ਕੀਤੀ ਹੋਈ ਜਿਹੜੀ ਫਰੇਮ ਹੈ ਤੁਹਾਨੂੰ ਉਹ ਦਿਖਾਉਂਦੇ ਆ ਪਹਿਲਾਂ, ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਮਕਾਨ ਤਿਆਰ ਹੁੰਦੇ ਨੇ ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਲੁੱਕ ਬਣ ਜਾਂਦੀ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਲਿਆ ਵੀ ਬਲਾਕ। ਨਾਲ ਨੀਲਾ ਦਾ ਰੋਲਾ ਬਲਾਕ ਦੇ ਦੇ।
ਹਾਂ।
ਇੱਟਾਂ ਵਾਲਾ ਥਾਂ ਥੋੜ੍ਹੀ ਹੈ।
ਦੋਸਤੋ, ਇੰਨੀਆਂ ਸੌਖੀਆਂ ਕਮਾਈਆਂ ਨਹੀਂ ਹੈਗੀਆਂ ਬਾਹਰਲੇ ਮੁਲਕਾਂ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਆਪਣੇ ਪੰਜਾਬੀ ਵੀਰ ਆ ਜਿਹੜੇ ਮਕਾਨਾਂ ਦੀਆਂ ਛੱਤਾਂ ਬਣਾ ਰਹੇ ਨੇ, ਫਰੇਮਿੰਗ ਕਰ ਰਹੇ ਨੇ ਤੇ ਬਿਲਕੁਲ ਹੀ ਬਾਹਰ ਨਿਕਲ ਕੇ ਕੰਮ ਕਰ ਰਹੇ ਨੇ। ਕਾਫੀ ਰਿਸਕੀ ਆ। ਕਹਿਣਾ ਬੜਾ ਸੌਖਾ ਹੋ ਜਾਂਦਾ ਵੀ ਬਾਹਰ ਜਾ ਕੇ ਕਮਾਈਆਂ ਬਹੁਤ ਨੇ, ਪੈਸੇ ਬਹੁਤ ਨੇ। ਜੇਕਰ ਡਾਲਰ ਬਣਦੇ ਆ ਤਾਂ ਉਹਦਾ ਮੁੱਲ ਇੰਡੀਆ 'ਚ ਪੈਂਦਾ, ਇੱਥੇ ਤਾਂ ਬਰਾਬਰ ਹੀ ਬਰਾਬਰ ਹੀ ਚੱਲਦਾ। ਸੋ ਇਹ ਫਰੇਮਿੰਗ ਤਿਆਰ ਹੋ ਰਹੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਉਸ ਤੋਂ ਬਾਅਦ ਮਕਾਨ ਦਿਖਾਵਾਂਗੇ ਵੀ ਇਹ ਕਿਵੇਂ ਦਾ ਤਿਆਰ ਹੋ ਕੇ ਬਿਲਕੁਲ ਰੈਡੀ ਹੋਇਆ। ਇਹ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਉਸਦੇ ਬਿਲਕੁਲ ਨਾਲ ਹੀ ਕੁਦਰਤ ਨੇ ਵੀ ਪੂਰੇ ਜਿਹੜੇ ਰੰਗ ਨੇ ਬੰਨ੍ਹੇ ਪਏ ਨੇ। ਸੋ ਬਿਲਕੁਲ ਹੀ ਨਜ਼ਦੀਕ ਇੱਥੇ ਦੱਸਿਆ ਜਾ ਰਿਹਾ ਇੱਕ, ਕਿਆ ਕਹਿੰਦੇ ਆ ਉਸਨੂੰ, ਲੇਕ ਦਾ ਵਿਊ ਵੀ ਹੈਗਾ। ਕਾਫੀ ਜ਼ਿਆਦਾ ਟੂਰਿਸਟ ਉੱਥੇ ਆਉਂਦੇ ਨੇ ਤੇ ਉੱਥੇ ਵੀ ਅੱਜ ਕੋਸ਼ਿਸ਼ ਕਰਾਂਗੇ ਕਿ ਬਾਅਦ ਦੁਪਹਿਰ ਉੱਥੇ ਜਾ ਕੇ ਚੈੱਕ ਕਰੀਏ ਤੇ ਤੁਹਾਨੂੰ ਉੱਥੇ ਦੇ ਨਜ਼ਾਰੇ ਵੀ ਦਿਖਾਵਾਂਗੇ। ਤੇ ਇਹ ਨਾ ਜਿਹੜੇ ਜੰਗਲ ਦਿਖ ਰਹੇ ਨੇ, ਇਹਦੇ ਵਿੱਚ ਕਹਿੰਦੇ ਭਾਲੂ, ਹਿਰਨ ਤੇ ਇੱਕ ਉਹ ਜਿਹੜਾ ਤਿੱਖੇ ਜਿਹੇ ਮੂੰਹ ਵਾਲਾ ਜਾਨਵਰ ਹੁੰਦਾ, ਉਹਦਾ ਨਾਮ ਨਹੀਂ ਹੁਣ ਮੇਰੇ ਦਿਮਾਗ 'ਚ ਆ ਰਿਹਾ, ਉਹ ਇੱਥੇ ਬਹੁਤ ਨੇ। ਦੋ ਚਾਰ ਤਾਂ ਹੁਣ ਸਾਡੇ ਸਾਹਮਣੇ ਨਿਕਲੇ ਵੀ ਆ, ਲੇਕਿਨ ਜਦੋਂ ਨੂੰ ਕੈਮਰਾ ਬਾਹਰ ਕੱਢਿਆ ਤੇ ਉਦੋਂ ਤੱਕ ਉਹ ਇੱਥੋਂ ਨਿਕਲ ਚੁੱਕੇ ਸੀ। ਹਿਰਨ ਸਾਨੂੰ ਆਉਂਦੇ ਹੋਏ ਵੀ ਮਿਲੇ ਰਸਤੇ 'ਚ। ਸੋ ਕੁਦਰਤ ਦੇ ਨਜ਼ਾਰੇ ਨੇ ਜੀ, ਦਰਖਤ ਹੱਦ ਨਾਲੋਂ ਵੱਧ ਨੇ, ਗ੍ਰੀਨਰੀ ਬਹੁਤ ਜ਼ਿਆਦਾ ਹੈ ਕਨੇਡਾ ਦੇ ਵਿੱਚ। ਤੇ ਆਪਣੇ ਭਾਰਤ ਵਾਸੀਆਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਜਿਸ ਤਰ੍ਹਾਂ ਉੱਥੇ ਹੁਣ ਪਾਣੀ ਦਾ ਲੈਵਲ ਬਹੁਤ ਥੱਲੇ ਜਾ ਰਿਹਾ ਤੇ ਉਸ ਨੂੰ ਉੱਪਰ ਚੁੱਕਣ ਦੇ ਲਈ ਵੱਧ ਤੋਂ ਵੱਧ ਜਿਹੜੇ ਦਰਖਤ ਲਾਏ ਜਾਣ। ਜਿੰਨੇ ਦਰਖਤ ਵੱਧ ਲੱਗਣਗੇ, ਓਨਾ ਮੀਂਹ ਜ਼ਿਆਦਾ ਪਊਗਾ ਤੇ ਪਾਣੀ ਦਾ ਲੈਵਲ ਆ ਜਿਹੜਾ ਓਨਾ ਜ਼ਿਆਦਾ ਉੱਪਰ ਆ ਸਕਦਾ ਹੈ। ਸੋ ਕਈ ਆਪਣੇ ਪਿੰਡ ਮੋਹਾਲੀ ਦੇ ਵੀ ਨੇ ਜਿੱਥੇ ਸੁਣਨ ਚ ਆਇਆ ਸੀ ਵੀ ਪਾਣੀ ਦਾ ਲੈਵਲ ਬਹੁਤ ਡਾਊਨ ਜਾ ਚੁੱਕਿਆ ਹੈ ਤੇ ਹੁਣ ਦਰਖਤ ਨੇ ਜਿਹੜੇ ਉਹ ਲਗਾਉਣ ਦੀ ਜ਼ਰੂਰਤ ਆ। ਦੋਸਤੋ, ਵੱਧ ਤੋਂ ਵੱਧ ਦਰਖਤ ਲਗਾਓ ਤਾਂ ਕਿ ਜਿਹੜਾ ਆਪਣਾ ਧਰਤੀ ਹੇਠਲਾ ਪਾਣੀ ਆ ਉਹਨੂੰ ਬਚਾਇਆ ਜਾ ਸਕੇ ਤੇ ਝੋਨੇ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ। ਸਰਕਾਰਾਂ ਨੇ ਕਿਸੇ ਨੇ ਨਹੀਂ ਕਹਿਣਾ ਵੀ ਇਸ ਨੂੰ ਤੁਸੀਂ ਹਟ ਜਾਓ ਲਾਉਣ ਤੋਂ, ਲੇਕਿਨ ਜੇਕਰ ਪਾਣੀ ਬਚਾਉਣਾ ਤਾਂ ਉਸਦੇ ਲਈ ਜਿਹੜੀਆਂ ਜ਼ਿਆਦਾ ਪਾਣੀ ਕੰਜ਼ਿਊਮ ਕਰਦੀਆਂ ਫਸਲਾਂ ਨੇ, ਉਹਨਾਂ ਤੋਂ ਕਿਨਾਰਾ ਜ਼ਰੂਰ ਕਰਨਾ ਪਏਗਾ। ਸੋ ਪੱਥਰ ਦੇ ਪਹਾੜ ਨੇ ਜਿਨ੍ਹਾਂ ਦੇ ਵਿੱਚ ਪੱਥਰਾਂ ਦੇ ਵਿੱਚ ਜਿਹੜੇ ਬੂਟੇ ਨੇ ਉਹ ਲੱਗੇ ਹੋਏ ਨੇ। ਪੇੜ ਦੇਖ ਲਓ ਕਿੱਡੇ ਕਿੱਡੇ ਵੱਡੇ ਨੇ, ਕੋਈ ਮਿੱਟੀ ਦਾ ਇੱਕ ਤਿਣਕਾ ਵੀ ਨਹੀਂ ਉੱਪਰ ਦਿਖਦਾ, ਲੇਕਿਨ ਪੱਥਰਾਂ ਦੇ ਵਿੱਚ ਹੀ ਪੂਰੇ ਦਰਖਤ ਨੇ ਜਿਹੜੇ ਉਹ ਲੱਗੇ ਹੋਏ ਨੇ। ਉੱਪਰ ਤੇ ਉੱਪਰ ਆਪਾਂ ਜਾਈਏ ਤੇ ਇੱਕ ਉਹ ਉੱਪਰ ਕਾਰਨਰ ਤੇ ਖੰਭਾ ਦੇਖ ਰਹੇ ਆ ਨਾ, ਇਹਦੇ ਉੱਤੇ ਪਿਛਲੇ ਦਿਨੀਂ ਇਸ ਨੂੰ ਠੀਕ ਕਰਨ ਲਈ ਆਏ ਤੇ ਇਸ ਨੂੰ ਹੈਲੀਕਾਪਟਰ ਨਾਲ ਆ ਕੇ ਠੀਕ ਕਰਿਆ ਤਾ। ਹੈਲੀਕਾਪਟਰ ਦੇ ਵਿੱਚੋਂ ਪੈਰਾਸ਼ੂਟ ਦੇ ਨਾਲ ਉਹ ਥੱਲੇ ਉਤਰੇ ਬੰਦੇ ਤੇ ਉਸ ਦੇ ਨਾਲ ਉੱਤੋਂ ਖੰਭੇ ਦੇ ਉੱਤੇ ਬੈਠ ਕੇ ਰਿਪੇਅਰ ਕਰਕੇ ਹੈਲੀਕਾਪਟਰ ਦੇ ਨਾਲ ਹੀ ਫਿਰ ਵਾਪਸ ਲੈ ਕੇ ਗਏ ਆ। ਸੋ ਵੱਡੀਆਂ ਫੈਸਿਲਿਟੀਆਂ ਨੇ ਇੱਥੇ ਇੰਪਲਾਈਜ਼ ਵਾਸਤੇ। ਲਓ ਜੀ, ਬਣ ਕੇ ਮਕਾਨ ਐਵੇਂ ਦਾ ਹੋ ਜਾਂਦਾ ਤਿਆਰ। ਇਹਦੇ ਵਿੱਚ ਹੁਣ ਲੱਗਦਾ ਹੀ ਨਹੀਂ ਵੀ ਤੁਹਾਨੂੰ ਇਹ ਲੱਕੜ ਦਾ ਹੈ ਜਾਂ ਫਿਰ ਰੇਤਾ, ਬਜਰੀ ਜਾਂ ਸੀਮੈਂਟ ਇਹਦੇ 'ਚ ਭਰ ਕੇ ਬਣਾਇਆ ਹੋਇਆ। ਸੋ ਬਿਲਕੁਲ ਵਧੀਆ ਤਰੀਕੇ ਨਾਲ ਮਕਾਨ ਬਣ ਕੇ ਤਿਆਰ ਆ। ਦੂਸਰਾ ਬਣਿਆ ਪਿਆ। ਸੋ ਉਹੀ ਲੋਕੇਸ਼ਨ। ਇਸ ਤਰ੍ਹਾਂ ਦੇ ਮਕਾਨ ਬਣਦੇ ਨੇ ਜੀ ਇੱਥੇ, ਇਸ ਤਰ੍ਹਾਂ ਲੱਕੜ ਦੇ ਬਿਲਕੁਲ ਮਕਾਨ ਬਣਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।